ਦੋਸਤੋ, ਅੱਜ ਤੁਹਾਨੂੰ ਦਿਖਾਉਂਦੇ ਹਾਂ ਫਰੀਦਕੋਟ ਦਾ ਯਤੀਮਖਾਨਾ। ਤੁਸੀਂ ਹੈਰਾਨ ਹੋਵੋਗੇ ਕਿ ਮੈਂ ਕੀ ਗੱਲ ਕਰ ਰਿਹਾ ਹੈਗਾ ਕਿ ਯਤੀਮਖਾਨਾ ਤਾਂ ਫਰੀਦਕੋਟ ਦੇ ਵਿੱਚ ਹੈ ਹੀ ਨਹੀਂ। ਅਸਲ ਦੇ ਵਿੱਚ ਯਤੀਮਖਾਨਾ ਰਾਜੇ ਦੇ ਸਮੇਂ ਦਾ ਹੈ, ਜੋ ਅੱਜ ਕੱਲ੍ਹ ਪੁਲਿਸ ਲਾਈਨ ਬਣੀ ਹੋਈ ਹੈ। ਰਾਜੇ ਦੇ ਸਮੇਂ ਇਹ ਯਤੀਮਖਾਨਾ ਹੀ ਹੋਇਆ ਕਰਦਾ ਸੀ। ਬਾਅਦ ਦੇ ਵਿੱਚ ਇੱਥੇ ਬੀਐਡ ਕਾਲਜ ਵੀ ਸ਼ੁਰੂ ਹੋਇਆ ਸੀ। 10-12 ਸਾਲ ਇੱਥੇ ਬੀਐਡ ਕਾਲਜ ਚੱਲਿਆ ਤੇ ਉਸ ਤੋਂ ਬਾਅਦ ਇਹ ਜਗ੍ਹਾ ਪੁਲਿਸ ਲਾਈਨ ਦੇ ਲਈ ਰਿਜ਼ਰਵ ਕਰ ਲਈ ਗਈ। ਦੋਸਤੋ, ਇਹ ਫਰੀਦਕੋਟ ਤੋਂ ਕੋਟਕਪੂਰਾ ਸੜਕ ਤੇ ਨਹਿਰਾਂ ਦੇ ਕੋਲ ਹੈ, ਜੋ ਅੱਜ ਕੱਲ੍ਹ ਪੁਲਿਸ ਲਾਈਨ ਹੈ। ਇਸ ਦੀ ਜਿਹੜੀ ਪਹਿਲੀ ਦੋ ਮੰਜ਼ਲਾ ਇਮਾਰਤ ਹੈਗੀ ਆ, ਇਹ ਸਾਰੇ ਯਤੀਮਾਂ ਦੇ ਲਈ ਸੀ। ਇੱਕ ਸਰਵੇ ਦੇ ਮੁਤਾਬਕ ਇਸ ਦੀ ਜਿਹੜੀ ਉਸਾਰੀ ਸੀ, ਉਹ ਰਾਜ ਮਾਤਾ ਮਹਾਰਾਣੀ ਮਹਿੰਦਰ ਕੌਰ ਨੇ ਰਿਆਸਤ ਦੇ ਗਰੀਬ ਬੇਘਰੇ ਲੋਕਾਂ ਲਈ ਕਰਵਾਈ ਸੀ। ਪਰ ਇੱਕ ਥਾਂ ਹੋਰ ਜਿਹੜਾ ਹੈਗਾ ਸਾਨੂੰ ਇਹ ਜ਼ਿਕਰ ਮਿਲਦਾ ਹੈ ਕਿ ਜਿਹੜੀ rajaharindersingh ਦੀ ਜਿਹੜੀ ਉਸਾਰੀ ਸੀ, ਉਸਨੇ ਕਰਵਾਈ ਸੀ। ਕਰਨਲ ਬਲਵੀਰ ਸਿੰਘ ਸਰਾਂ ਹੋਰਾਂ ਦਾ ਇਹ ਮੰਨਣਾ ਹੈ ਕਿ rajaharindersingh ਨੇ ਇਹ ਐਲਾਨ ਕੀਤਾ ਸੀ ਕਿ ਉਸ ਨੂੰ ਰਿਆਸਤ ਵਿੱਚ ਕੋਈ ਵੀ ਭਿਖਾਰੀ ਨਹੀਂ ਮਿਲਣਾ ਚਾਹੀਦਾ। ਉਸਨੇ ਹੀ ਇਸ ਯਤੀਮਖਾਨੇ ਦੀ ਉਸਾਰੀ ਜਿਹੜੀ ਸੀਗੀ 1934 ਦੇ ਵਿੱਚ ਆਪਣੀ ਮਾਤਾ ਦੇ ਨਾਂ 'ਤੇ ਕਰਵਾਈ ਸੀ। 1948 ਵਿੱਚ ਫਰੀਦਕੋਟ ਰਿਆਸਤ ਦੇ ਪੈਪਸੂ ਵਿੱਚ ਵਿਲੀਨ ਹੋ ਜਾਣ 'ਤੇ ਇਹ ਇਮਾਰਤ ਪੁਲਿਸ ਵਿਭਾਗ ਨੂੰ ਦੇ ਦਿੱਤੀ ਗਈ। 1960 ਤੋਂ ਲੈ ਕੇ 1972 ਤੱਕ ਇਸ ਵਿੱਚ ਬੀਐਡ ਕਾਲਜ ਵੀ ਚੱਲਦਾ ਰਿਹਾ। 1972 ਵਿੱਚ ਫਰੀਦਕੋਟ ਦੇ ਜ਼ਿਲ੍ਹਾ ਬਣ ਜਾਣ 'ਤੇ ਮੁੜ ਇਹ ਇਮਾਰਤ ਜਿਹੜੀ ਸੀ ਉਹ ਪੁਲਿਸ ਵਿਭਾਗ ਦੇ ਕੋਲ ਆ ਗਈ ਅਤੇ ਉਸ ਤੋਂ ਬਾਅਦ ਇੱਥੇ ਪੁਲਿਸ ਲਾਈਨ ਜਿਹੜੀ ਸੀਗੀ ਉਹ ਬਣਾ ਦਿੱਤੀ ਗਈ। ਫਰੀਦਕੋਟ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ, ਉਹ ਹੋ ਸਕਦਾ ਹੈ ਇਸ ਤੱਥ ਤੋਂ ਬੇਖਬਰ ਹੋਵੇ ਕਿ ਜਿਹੜੀ ਪੁਲਿਸ ਲਾਈਨ ਹੈ ਇਹ ਕਦੇ ਯਤੀਮਖਾਨਾ ਹੋਇਆ ਕਰਦੀ ਸੀ ਅਤੇ ਉਸ ਤੋਂ ਬਾਅਦ ਬੀਐਡ ਕਾਲਜ ਵੀ ਹੋਇਆ ਕਰਦੀ ਸੀ। ਇਸ ਬੀਐਡ ਕਾਲਜ ਦੇ ਵਿੱਚ ਮੇਰੇ ਫਾਦਰ ਸਾਹਿਬ ਨੇ ਵੀ ਬੀਐਡ ਕੀਤੀ ਹੋਈ ਹੈ। ਉਹਨਾਂ ਦੇ ਨਾਲ ਵੀ ਤੁਹਾਨੂੰ ਗੱਲਬਾਤ ਕਰਾਵਾਂਗੇ, ਉਹ ਵੀ ਤੁਹਾਨੂੰ ਦੱਸਣਗੇ ਇਹ ਫੈਕਟ ਕਿ ਇਹ ਕਦੇ ਬੀਐਡ ਕਾਲਜ ਹੋਇਆ ਕਰਦਾ ਸੀ, ਉਹਨਾਂ ਨੇ ਵੀ ਇੱਥੇ ਸਟੱਡੀ ਕੀਤੀ ਹੋਈ ਹੈਗੀ ਆ। ਤਾਂ ਦੋਸਤੋ, ਇਸ ਤਰ੍ਹਾਂ ਦੇ ਇਤਿਹਾਸਕ ਤੱਥਾਂ ਨੂੰ ਤੁਹਾਡੇ ਸਾਹਮਣੇ ਲਿਆਉਂਦੇ ਰਹਾਂਗੇ। ਇਸੇ ਚੈਨਲ ਦੇ ਨਾਲ ਜੁੜੇ ਰਹੋ ਔਰ ਦੇਖਦੇ ਰਹੋ।
ਪਾਪਾ ਜੀ, ਤੁਹਾਡਾ ਜਿਹੜਾ ਉਹ ਸੀਗਾ ਜਿੱਥੇ ਤੁਸੀਂ ਬੀਐਡ ਕੀਤੀ ਹੈ, ਉਹ ਕਿੱਥੇ ਸੀਗਾ ਕਾਲਜ ਤੁਹਾਡਾ?
ਉਹ ਨਹਿਰਾਂ ਦੇ ਨਾਲ ਸੀ। ਉੱਥੋਂ ਬਾਅਦ 'ਚ ਪੁਲਿਸ ਲਾਈਨ ਬਣਾਈ ਗਈ ਉਸ ਜਗ੍ਹਾ ਨੂੰ। ਦੋ ਨਹਿਰਾਂ ਲਗਾਤਾਰ ਚੱਲਦੀਆਂ ਸੀ ਤੇ ਸ਼ਹਿਰ ਵਾਲੇ ਪਾਸੇ ਨੂੰ ਨਹਿਰਾਂ ਦੇ ਬਿਲਕੁਲ ਨਾਲ ਸੀ ਕਾਲਜ, ਸ਼ਹਿਰ ਵਾਲੇ ਪਾਸੋਂ ਸੱਜੇ ਪਾਸੇ।
ਤੇ ਕਿਹੜੇ ਸਾਲ?
ਇਹ 1962 ਦੀ ਗੱਲ ਹੈ।
ਅੱਛਾ, 1962। ਮਤਲਬ ਕਾਲਜ ਖੁੱਲ੍ਹਿਆ ਮੇਰੇ ਹਿਸਾਬ ਨਾਲ ਉਦੋਂ ਜੇ ਹੋਊਗਾ ਇਹ?
ਨਹੀਂ, ਚੱਲਦਾ ਸੀ ਪਹਿਲਾਂ ਕਾਲਜ।
ਅੱਛਾ, ਚੱਲ ਰਿਹਾ ਸੀ। ਓਕੇ, ਓਕੇ, ਠੀਕ ਹੈ। ਤਾਂ ਰਾਜੇ ਨੂੰ ਵੀ ਦੇਖਿਆ ਤੁਸੀਂ ਕਦੇ?
ਰਾਜਾ ਦੇਖਿਆ ਸੀ ਜੀ ਇੱਕ ਵਾਰ।
ਅੱਛਾ।
ਹਾਕੀ ਖੇਡਦਾ ਨੈਸ਼ਨਲ, ਉਹ ਨਹਿਰੂ ਸਟੇਡੀਅਮ ਦੇ ਵਿੱਚ।
ਅੱਛਾ।
ਇੱਕ ਵਾਰ ਵੇਖਿਆ। ਉਦੋਂ ਰਾਜਾ ਗੱਦੀ ਤੋਂ ਤਾਂ ਲਹਿ ਚੁੱਕਾ ਸੀ। ਤੇ ਊਂ ਦੱਸਿਆ ਗਿਆ ਸੀ ਵੀ ਭਾਈ ਇਹ ਰਾਜਾ ਹੈ। ਅੱਛਾ। ਤੇ ਹਾਕੀ ਖੇਡਿਆ ਸੀ ਆਮ ਟੀਮ ਨਾਲ।
ਠੀਕ ਹੈ। ਤੇ ਹੋਰ ਫਰੀਦਕੋਟ ਦੀਆਂ ਕਿਹੜੀਆਂ ਪੁਰਾਣੀਆਂ ਬਿਲਡਿੰਗਾਂ ਤੁਸੀਂ ਜੋ ਦੇਖੀਆਂ ਹੈਗੀਆਂ ਨੇ ਜਾਂ ਤੁਹਾਡੇ ਧਿਆਨ 'ਚ ਹੋਵੇ?
ਬਸ ਫਰੀਦਕੋਟ 'ਚ ਮੇਨ ਤਾਂ ਕਿਲ੍ਹਾ ਸੀ, ਰਾਜੇ ਦੇ ਮਹਿਲ ਸੀ। ਪਰ ਉਹ ਨਾ ਤਾਂ ਮਹਿਲਾਂ ਦੇ ਅੰਦਰ ਕਿਸੇ ਨੂੰ ਐਂਟਰ ਹੋਣ ਦਿੰਦੇ ਸੀ, ਅੱਛਾ। ਨਾ ਕਿਲ੍ਹੇ 'ਚ ਕਿਸੇ ਨੂੰ ਐਂਟਰ ਹੋਣ ਦਿੰਦੇ ਸੀ। ਇੱਕ ਘੰਟਾ ਘਰ ਸੀਗਾ। ਅੱਛਾ। ਤੇ ਛੋਟਾ ਜਿਹਾ ਸ਼ਹਿਰ ਸੀ, ਮੇਨ ਬਾਜ਼ਾਰ ਬਸ ਇੱਕੋ ਭੀੜਾ ਜਿਹਾ ਬਾਜ਼ਾਰ ਸੀ। ਤੇ ਘੰਟਾ ਘਰ ਦੇ ਉਰਲੇ ਪਾਸੇ ਰਾਜੇ ਦੇ ਮਹਿਲਾਂ ਕੋਲ ਚੌੜੀ ਸੜਕ ਸੀ। ਤੇ ਇੱਕ ਉੱਥੇ ਪੁਰਾਣੀ ਜੁਬਲੀ ਨਾਂ ਦੀ, ਮਤਲਬ ਸਿਨੇਮਾ ਸੀ ਜੁਬਲੀ ਨਾਂ ਦਾ। ਹਾਂਜੀ। ਠੀਕ। ਹੁਣ ਤਾਂ ਉੱਥੇ ਮਾਰਕੀਟ ਬਣ ਗਈ। ਅੱਛਾ। ਹਾਂਜੀ।
ਤੇ ਉਹ ਜਿਹੜਾ ਟਿੱਲਾ ਬਾਬਾ ਸ਼ੇਖ ਫਰੀਦ ਦਾ, ਇਹ ਵੀ ਉਦੋਂ ਤੋਂ ਹੁੰਦਾ ਸੀਗਾ?
ਜਿੱਥੇ ਗੋਦੜੀ ਸਾਹਿਬ ਹੈ?
ਕਿਲ੍ਹਾ, ਕਿਲ੍ਹਾ, ਜੋ ਕਿਲ੍ਹੇ ਦੇ ਸਾਹਮਣੇ ਜਿਹੜਾ।
ਕਿਲ੍ਹੇ ਦੇ ਸਾਹਮਣੇ ਛੋਟੀ ਜਿਹੀ ਬਿਲਡਿੰਗ ਸੀ ਬਿਲਕੁਲ।
ਅੱਛਾ।
ਇੱਕੋ ਹੀ ਕਮਰਾ ਸੀ, ਉਹ 'ਤੇ ਫਰੀਦ ਜੀ ਦੀ ਫੋਟੋ ਲੱਗੀ ਸੀ, ਨਾਲ ਰਾਜਾ ਨਮਸਕਾਰ ਕਰੀ ਜਾਂਦਾ ਸੀ। ਛੋਟੇ ਜਿਹੇ ਵਿਹੜੇ 'ਚ ਬਾਹਰ ਇੱਕ ਦਰਖਤ ਸੀ। ਅੱਛਾ। ਇਹ ਨਹੀਂ ਯਾਦ ਵੀ ਕਾਹਦਾ ਸੀ ਦਰਖਤ ਉਹ। ਤੇ ਬਿਲਕੁਲ ਥੋੜ੍ਹਾ ਹੀ ਜਗ੍ਹਾ ਸੀ। ਅੱਛਾ। ਹਾਂ।
ਤੇ ਗੋਦੜੀ ਸਾਹਿਬ?
ਗੋਦੜੀ ਸਾਹਿਬ ਦਾ ਨਾਂ ਹੀ ਨਹੀਂ ਸੁਣਿਆ ਸੀ ਉਸ ਟਾਈਮ ਤੇ।
ਅੱਛਾ।
ਹਾਂਜੀ।
ਅੱਛਾ, ਉਦੋਂ ਬਾਅਦ 'ਚ ਹੋਣਾ ਹੈ।
ਹਾਂ, ਨਾਂ ਨਹੀਂ ਸੁਣਿਆ ਸੀ ਅਸੀਂ।
ਚਲੋ, ਠੀਕ ਹੈ।